ਨੀਟੂ ਸ਼ਟਰਾਂ ਵਾਲਾ ਲੰਘੇ ਕੱਲ ਚੋਣਾਂ ਦੇ ਮਾਹੌਲ ਦੇ ਵਿੱਚ ਇੱਕ ਵੱਖਰਾ ਬਿਆਨ ਦੇ ਗਿਆ। ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ ਨੀਟੂ ਸ਼ਟਰਾਂ ਵਾਲੇ ਦਾ ਕੀ ਤਾਲੁਕ ਹੈ, ਉਹ ਲੰਘੇ ਕੱਲ ਮਹਿਸੂਸ ਹੋਣ ਲੱਗਿਆ, ਪਤਾ ਲੱਗਣ ਲੱਗ ਗਿਆ। ਭਾਈ ਅੰਮ੍ਰਿਤਪਾਲ ਸਿੰਘ ਜਿਹੜੇ ਅਸਾਮ ਦੀ ਡਿਬਰੂਗੜ੍ਹ ਜੇਲ੍ਹ 'ਚ ਨੇ, MP ਜਿੱਤ ਚੁੱਕੇ ਨੇ, MP ਬਣ ਚੁੱਕੇ ਨੇ, ਉਹਨਾਂ ਬਾਰੇ ਅਚਾਨਕ ਨੀਟੂ ਸ਼ਟਰਾਂ ਵਾਲਾ ਕਿਉਂ ਬੋਲ ਪਿਆ? ਕਿਉਂ ਭਾਈ ਅੰਮ੍ਰਿਤਪਾਲ ਸਿੰਘ ਦੇ ਬਾਰੇ ਜ਼ਿਕਰ ਕੀਤਾ ਨੀਟੂ ਸ਼ਟਰਾਂ ਵਾਲੇ ਨੇ ਔਰ ਭਾਈ ਅੰਮ੍ਰਿਤਪਾਲ ਸਿੰਘ ਦੇ ਸੰਬੰਧੀ ਇੱਕ ਵੱਡਾ ਖੁਲਾਸਾ ਕਰ ਗਿਆ? ਨੀਟੂ ਸ਼ਟਰਾਂ ਵਾਲਾ ਦਰਅਸਲ ਜਲੰਧਰ ਜ਼ਿਮਨੀ ਚੋਣ ਦੇ ਵਿੱਚ ਮੌਜੂਦ ਰਿਹਾ ਔਰ ਦੂਜੇ ਪਾਸੇ ਭਾਈ ਅੰਮ੍ਰਿਤਪਾਲ ਸਿੰਘ ਜਿਹੜੇ ਨੇ, ਉਹਨਾਂ ਨੇ ਲੋਕ ਸਭਾ ਇਲੈਕਸ਼ਨ ਲੜੀ ਹੈ। ਲੋਕ ਸਭਾ ਇਲੈਕਸ਼ਨ ਜਿਹੜੀ ਆ ਖਡੂਰ ਸਾਹਿਬ ਕਨਸਟੀਟੂਐਂਸੀ ਤੋਂ ਜਿੱਤੇ ਨੇ ਭਾਈ ਅੰਮ੍ਰਿਤਪਾਲ ਸਿੰਘ। ਪਰ ਦੂਜੇ ਪਾਸੇ ਉਹਨਾਂ ਦਾ ਨੀਟੂ ਸ਼ਟਰਾਂ ਵਾਲੇ ਦੇ ਨਾਲ ਕੀ ਲਿੰਕ ਹੈ? ਆਮ ਤੌਰ ਦੇ ਉੱਤੇ ਸੁਭਾਵਿਕ ਹੀ ਹੁੰਦਾ ਹੈ ਕਿ ਜਿਹੜੇ ਲੀਡਰ ਹੁੰਦੇ ਆ ਜਾਂ ਫਿਰ ਜਿਹੜੇ ਬਣਨਾ ਚਾਹੁੰਦੇ ਹੁੰਦੇ ਲੀਡਰ, ਉਹ ਇਸ ਤਰ੍ਹਾਂ ਦੇ ਉੱਘੇ ਸ਼ਖਸਾਂ ਦੇ ਬਾਰੇ 'ਚ ਗੱਲ ਕਰਦੇ ਨੇ, ਉਹਨਾਂ ਦੇ ਨਾਲ ਜੁੜਨ ਦੀ ਕੋਸ਼ਿਸ਼ ਕਰਦੇ ਨੇ। ਪਰ ਨੀਟੂ ਸ਼ਟਰਾਂ ਵਾਲੇ ਨੇ ਬੜੇ ਹੋਝ ਨਾਲ ਇਹ ਗੱਲ ਕਹੀ ਹੈ ਕਿ ਉਹਨਾਂ ਦਾ ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ ਕੋਈ ਲਿੰਕ ਹੈ ਜਾਂ ਫਿਰ ਭਾਈ ਅੰਮ੍ਰਿਤਪਾਲ ਸਿੰਘ ਦੇ ਸੰਬੰਧੀ ਉਹਨਾਂ ਨੇ ਬਹੁਤ ਕੁਝ ਕੀਤਾ। ਨੀਟੂ ਸ਼ਟਰਾਂ ਵਾਲੇ ਨੇ ਕੀ ਕੁਝ ਬੋਲਿਆ ਭਾਈ ਅੰਮ੍ਰਿਤਪਾਲ ਸਿੰਘ ਦੇ ਸੰਬੰਧੀ, ਆਓ ਸੁਣ ਲੈਂਦੇ ਹਾਂ।
ਆ ਚੱਕੋ, ਚੱਕੋ, ਆ ਚੱਕੋ, ਆ ਚੱਕੋ। ਅੰਮ੍ਰਿਤਪਾਲ ਜੇਲ੍ਹ ਤੇ ਸੀਗਾ।
ਹਾਂਜੀ।
ਸਰਦਾਰ ਅੰਮ੍ਰਿਤਪਾਲ ਸਾਹਿਬ ਸਾਡੇ ਜੇਲ੍ਹ ਸੀਗੇ, ਅੰਮ੍ਰਿਤਪਾਲ ਭਾਈ ਸਾਹਿਬ ਸਾਡੇ ਜੇਲ੍ਹ ਸੀਗੇ, ਕਿਸੇ ਨੇ ਪਹਿਲੀ ਅਪੀਲ ਨਹੀਂ ਪਾਈ। ਆਹ ਕੈਮਰਾ ਮਾਰਿਆ ਜਾਵੇ। ਮੈਂ ਕਿਹਾ ਪਹਿਲੋਂ ਕਿ ਉਹਨਾਂ ਨੂੰ ਕਸਮ ਚੁਕਾਈ ਜਾਵੇ ਉਹਨਾਂ ਨੂੰ। MP ਜਿੱਤਿਆ ਹੋਇਆ MP ਨੂੰ ਕਿਉਂ ਜੇਲ੍ਹ 'ਚ ਰੱਖਿਆ ਗਿਆ?
Very good.
Sardar ji ਸਾਡੇ ਅੰਮ੍ਰਿਤਪਾਲ ਸਾਹਿਬ, ਸਾਡੇ ਭਾਜੀ, ਸਾਡੇ ਵੱਡੇ ਵੀਰ ਜੀ ਨੂੰ ਜੇਲ੍ਹ 'ਚ ਕਿਉਂ ਰੱਖਿਆ ਗਿਆ? ਜਦੋਂ ਜਿੱਤ ਗਿਆ, ਜਿਹੜਾ ਉਹ ਜਿੱਤ ਗਿਆ, ਉਹਨੂੰ ਤੁਸੀਂ ਕਸਮ ਚੁਕਾਓ। ਤੇ ਅੱਜ ਦੇਖੋ, ਰੱਬ ਦਾ ਕਰਨਾ ਐਸਾ ਹੈ ਕਿ ਉਹਨਾਂ ਨੂੰ ਕਸਮ ਚੁਕਾਉਣੀ ਪਈ। ਆ ਡੀਸੀ ਨੂੰ ਮੰਗ ਪੱਤਰ ਦਿੱਤਾ ਆਪਾਂ, ਆ ਡੀਸੀ ਸਾਹਿਬ ਨੂੰ ਮੰਗ ਪੱਤਰ ਦਿੱਤਾ। ਹੈ ਦਮ ਕਿਸੇ ਨਾਲ? ਕੱਲਾ ਸ਼ੇਰ ਲੜਿਆ।
ਇਸ ਗੱਲ ਤੋਂ ਆਪਾਂ ਸਿਰ ਮੱਥੇ।
ਇਹਨਾਂ ਨਾਲ ਹਜ਼ਾਰਾਂ ਹੀ ਬੰਦੇ ਫਿਰਦੇ, ਪੈਸਾ ਇਹਨਾਂ ਨਾਲ ਫਿਰਦਾ, ਦੌਲਤਾਂ ਨਾਲ ਫਿਰਦੀਆਂ।
ਹੈਗਾ ਕੋਈ ਸਵਾਲ ਜੀ?
ਨਹੀਂ ਭਾਜੀ।
Subscribe to One India channel and never miss an update.